ਸਟਾਰਟਿੰਗ 'ਚ ਵੀ ਹਨਾ ਮੈਂ ਕੋਈ ਘਰੋਂ ਇਨਵੈਸਟਮੈਂਟ ਨਹੀਂ ਲਈ, ਕੋਈ ਵੀ ਪੈਸਾ ਹਨਾ ਨਹੀਂ, ਰਾਤ ਨੂੰ ਇੱਕ ਇੱਕ ਵਜੇ ਤੱਕ ਵੀ ਮੈਂ ਪੇਂਟ ਕੀਤਾ ਹੋਇਆ।
ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ, ਸਵਾਗਤ ਹੈ ਸਾਡੇ ਚੈਨਲ ਸਮਰੱਥ ਬੁਟੀਕ ਦੇ ਉੱਤੇ। ਤੁਸੀਂ ਇੰਸਟਾ ਤੇ ਦੇਖਦੇ ਹੋ ਫੋਲੋ ਕਰੋ, YouTube ਤੇ ਦੇਖਦੇ ਹੋ ਸਬਸਕ੍ਰਾਈਬ ਜ਼ਰੂਰ ਕਰੋ, ਤੇ ਆਪਣਾ Facebook ਤੇ ਵੀ ਪੇਜ ਹੈ, Instagram ਤੇ ਆਪਣਾ ਪੇਜ ਹੈ ਜਿਹੜਾ ਉਹ ਸਮਰੱਥ ਬੁਟੀਕ ਦੇ ਨਾਮ ਤੇ ਹੈ, YouTube ਤੇ ਤੁਸੀਂ ਦੇਖ ਹੀ ਰਹੇ ਹੋ ਸਮਰੱਥ ਬੁਟੀਕ ਦੇ ਨਾਮ ਤੇ। ਕਈ ਭੈਣਾਂ ਪੁੱਛਦੀਆਂ ਹੁੰਦੀਆਂ ਨੇ ਆਪਾਂ ਨੂੰ ਵੀ ਤੁਸੀਂ ਕੰਮ ਕਿਵੇਂ ਸਟਾਰਟ ਕਰਿਆ, ਸਾਡੀ ਮਦਦ ਕਰ ਦਿਓ, ਤੇ ਆਪਾਂ ਚਲੋ ਮਦਦ ਹਨਾ ਕਰਦੇ ਵੀ ਰਹਿੰਦੇ ਆ। ਵਿੱਚ ਜਿਹੜੇ ਆਪਣੇ ਏਰੀਏ 'ਚ ਨੇੜੇ ਜਿਹੜੀਆਂ ਭੈਣਾਂ ਸਟਾਰਟ ਕਰ ਰਹੀਆਂ ਨੇ ਉਹਨਾਂ ਨੂੰ ਆਪਾਂ ਐਡੀਟਿੰਗ ਬਾਰੇ ਹਨਾ, ਵੀਡੀਓ ਬਣਾਉਣ ਬਾਰੇ ਚਲੋ ਕੁਝ ਨਾ ਕੁਝ ਗੱਲਾਂ ਦੱਸ ਦਿੰਦੇ ਆ।
ਹਾਂਜੀ।
ਪਰ ਇੱਕ ਤੁਹਾਨੂੰ ਮੈਂ ਗੱਲ ਦੱਸਦਾ ਹਨਾ ਵੀ ਕੋਈ ਵੀ ਤੁਸੀਂ ਕਿੱਤਾ ਕਰਦੇ ਹੋ ਤੁਹਾਨੂੰ ਕੋਈ ਸਾਰੀ ਚੀਜ਼ ਨਹੀਂ ਦੱਸਦਾ ਹੁੰਦਾ। ਚਲੋ ਆਪਾਂ ਜਿਹੜੀਆਂ ਭੈਣਾਂ ਨੇੜੇ ਨੇ ਉਹਨਾਂ ਦੀ ਮਦਦ ਕਰ ਵੀ ਦਿੰਦੇ ਆ। ਹੁਣ ਸਾਨੂੰ ਕਿਸੇ ਨੇ ਕੁਝ ਨਹੀਂ ਦੱਸਿਆ, ਸਾਨੂੰ YouTube ਬਾਰੇ ਨਹੀਂ ਦੱਸਿਆ ਕਿਸੇ ਨੇ, ਸਾਨੂੰ ਵੀਡੀਓ ਬਣਾਉਣ ਬਾਰੇ ਨਹੀਂ ਦੱਸਿਆ, ਸਾਨੂੰ ਕਿਸੇ ਨੇ ਕੋਈ ਚੀਜ਼ ਨਹੀਂ ਦੱਸੀ ਹੋਈ। ਅਸੀਂ ਖੁਦ ਆਪ ਬਸ ਆਲੇ ਦੁਆਲਿਓਂ ਜਾਣਕਾਰੀ ਇਕੱਠੀ ਕਰਕੇ ਵੀ ਕਿਵੇਂ ਕੈਮਰਾ ਲਾਇਆ ਹੋਊਗਾ, ਕਿਵੇਂ ਉਹ ਬੋਲ ਰਹੇ ਨੇ, ਸਾਰੀਆਂ ਚੀਜ਼ਾਂ ਆਪ ਹੀ ਖੁਦ ਹੀ ਹੈਂਡਲ ਕਰਦੇ ਹਾਂ। ਸਾਰਾ ਕੁਝ ਐਡੀਟਿੰਗ ਤੋਂ ਲਾ ਕੇ ਥੰਬਨੇਲ ਕੱਲੀ ਕੱਲੀ ਚੀਜ਼ ਅਸੀਂ ਆਪੇ ਕਰਦੇ ਹੁੰਦੇ ਹਾਂ। ਬਾਕੀ ਤੁਸੀਂ ਜ਼ੋਰ ਲਾਓ, ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਹੈ ਕਿਸੇ ਦੀ, ਅੱਜ ਬਣਦੀ ਹੈ ਕਿਸੇ ਦੀ
ਹਾਂਜੀ, ਕਿਸੇ ਦੀ ਕੱਲ ਬਣਦੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਜਿਵੇਂ ਕਿ ਗੱਲ ਕਰ ਰਹੇ ਸੀ ਹਨਾ, ਕੋਈ ਮਦਦ ਨਹੀਂ ਕਰਦਾ। ਹਾਂਜੀ, ਜਿਵੇਂ ਅੱਜ ਕੱਲ੍ਹ ਹਨਾ boutique ਦਾ ਜ਼ਿਆਦਾ ਦੌਰ ਚੱਲ ਰਿਹਾ ਸਾਰਾ ਹਨਾ, ਤੇ ਕੰਪੀਟੀਸ਼ਨ ਵੀ ਬਹੁਤ ਜ਼ਿਆਦਾ ਹੋ ਗਿਆ। ਮੈਂ ਸਟਾਰਟ ਕੀਤਾ ਸੀ ਜੀ ਢਾਈ ਸਾਲ ਪਹਿਲਾਂ ਮੈਂ ਸਟਾਰਟ ਕੀਤਾ ਸੀਗਾ। ਉਦੋਂ ਮੇਰੇ ਨਾਲ ਜਿੰਨੇ ਵੀ ਸੀ ਮੇਰੇ ਹਨਾ ਮਤਲਬ ਨੋਨ ਚ ਹੈਗੀਆਂ ਸੀ boutique ਦਾ, ਉਹਨਾਂ ਨੇ ਵੀ ਸਟਾਰਟ ਕੀਤਾ। ਬਹੁਤ ਜਿੰਨੀ ਹੋ ਸਕਦੀ ਹੈ ਮੈਂ ਹੈਲਪ ਕੀਤੀ ਸੀ। ਚਾਰ ਮੈਂ ਚੈਨਲ ਵੀ ਬਣਵਾਏ ਸੀ boutique ਦੇ। ਮੈਨੂੰ ਕਦੇ ਇਹ ਨਹੀਂ ਰਿਹਾ ਵੀ ਮੇਰਾ ਇਹ ਇਹਦੇ ਨਾਲ ਕੰਪੀਟੀਸ਼ਨ ਹੈ, ਮੈਥੋਂ ਅੱਗੇ ਨਾ ਨਿਕਲ ਜੇ। ਜਿੰਨੀ ਆਪਾਂ ਮੈਂ ਮਦਦ ਕੀਤੀ ਹੈ, ਮੈਂ ਇਹ ਮੰਨਦੀ ਹਾਂ ਇਹ ਗੱਲ, ਜਿੰਨੀ ਮੈਂ ਕਿਸੇ ਦੀ ਮਦਦ ਕੀਤੀ ਹੈ ਮੈਨੂੰ ਉਹਨਾਂ ਦੁੱਗਣਾ ਦਿੱਤਾ ਪਰਮਾਤਮਾ ਨੇ। ਬਹੁਤ ਵਧੀਆ। ਹਾਂਜੀ।
ਤੇ ਜਿੰਨਾ ਹਨਾ ਤੁਸੀਂ ਕਿਸੇ ਦੀ ਵੀ ਹੈਲਪ ਕਰੋਗੇ ਓਨਾ ਤੁਹਾਨੂੰ ਫਲ ਵੱਧ ਮਿਲੂਗਾ। ਪਰ ਅਸੀਂ ਕਰਦੇ ਰਹਿੰਦੇ ਹਾਂ ਹਨਾ ਜਿੰਨਾ ਕੁ ਸਾਨੂੰ ਵੀ ਹਾਂ ਜਿੰਨਾ ਟਾਈਮ ਵੀ ਹੁੰਦਾ, ਚਲੋ ਹਨਾ ਹਰ ਇੱਕ ਜ਼ਮਾਨਾ ਤੇਜ਼ ਹੈ, ਟਾਈਮ ਹਰ ਇੱਕ ਕੋਲ ਬਹੁਤ ਹੀ ਜ਼ਿਆਦਾ ਘੱਟ ਹੈ, ਤੇ ਅਸੀਂ ਮਦਦ ਕਰਦੇ ਰਹਿੰਦੇ ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂਜੀ।
ਤੁਸੀਂ ਵੀ ਹਨਾ ਜੇ ਕਮੈਂਟ ਕਰੋਗੇ ਆਪਾਂ ਤੁਹਾਨੂੰ ਦੱਸ ਦਾਂਗੇ। ਜਿਵੇਂ ਮੈਨੂੰ ਹਨਾ ਜਿਹੜੇ ਨੇੜੇ ਨੇੜੇ ਸੀ ਉਹ ਪੁੱਛ ਲੈਂਦੇ ਐਡੀਟਿੰਗ ਬਾਰੇ ਦੱਸ ਦਿਓ, ਐਡੀਟਿੰਗ ਸਾਰੀ ਮੈਂ ਕਰਦਾ ਹੁੰਦਾ, ਚਲੋ ਹੁਣ ਤਾਂ ਇਹ ਵੀ ਸਿੱਖ ਕੇ ਵਧੀਆ ਕਰ ਲੈਂਦੇ ਨੇ। ਤੇ ਬਾਕੀ ਤੁਸੀਂ ਹਨਾ ਕੋਈ ਵੀ ਕਿੱਤਾ ਕਰਦੇ ਹੋ ਸੰਸਾਰ ਦੇ ਵਿੱਚ, ਦੁਨੀਆ 'ਚ ਕਿਤੇ ਵੀ ਹਨਾ ਇਹ ਇੱਕ ਫਿਤਰਤ ਹੈ, ਕੋਈ ਵੀ ਕਿੱਤਾ ਕਰਦੇ ਹੋ ਤੁਸੀਂ ਉੱਠੋਗੇ ਤਾਂ ਆਪਣੇ ਹੀ ਮਿਹਨਤ ਦੇ ਨਾਲ।
ਹਮ, ਹਾਂਜੀ।
ਘੱਟੋ ਘੱਟ ਤੁਸੀਂ ਇੱਕ ਤੋਂ ਦੋ ਸਾਲ ਹਰ ਇੱਕ ਚੀਜ਼ ਜਿੱਥੇ ਵੀ ਤੁਸੀਂ ਹਨਾ ਸਟਰਗਲ ਕਰ ਰਹੇ ਹੋ ਉਹਨੂੰ ਦਿਓ। ਐ ਨਹੀਂ ਹੈਗਾ ਵੀ ਤੁਸੀਂ ਉੱਥੇ ਦੋ ਚਾਰ ਦਿਨ ਮਿਹਨਤ ਕਰਕੇ ਉਦੋਂ ਬਾਅਦ ਰੌਲਾ ਪਾਤਾ ਹਨਾ, ਕੋਈ ਮਰੂ ਮਰੂ ਨਾ ਕਰਿਆ ਕਰੋ, ਬਸ ਕੰਮ ਦੱਬੀ ਰੱਖੋ।
ਹਾਂਜੀ।
ਜਿੰਨਾ ਕੰਮ ਮਿਹਨਤ ਨਾਲ ਪੂਰਾ ਦੱਬ ਕੇ ਕਰੋਗੇ ਓਨਾ ਤੁਹਾਡਾ ਪੂਰਾ ਰੰਗ ਤੁਹਾਨੂੰ ਐਨ ਪੂਰਾ ਨਿਖਰ ਕੇ ਹੀ ਆਊਗਾ ਤੁਹਾਡਾ ਆਪਣਾ ਕੰਮ ਹਨਾ।
ਹਾਂਜੀ। ਬਾਕੀ ਹਨਾ ਮਿਹਨਤ ਦਾ ਫਲ ਲੇਟ ਭਾਵੇਂ ਮਿਲ ਜੇ ਪਰ ਮਿਲਦਾ ਜ਼ਰੂਰ ਹੈ। ਅਸੀਂ ਬਹੁਤ ਸਟਰਗਲ ਕੀਤਾ ਹੋਇਆ ਜੀ, ਬੱਚਾ ਛੋਟਾ ਸੀ, ਤੇ ਅਸੀਂ ਦੂਸਰੇ ਰੂਮ 'ਚ ਵੀਡੀਓ ਬਣਾਉਂਦੇ ਰਹੇ ਹਾਂ ਹਨਾ।
ਅਸੀਂ ਰਾਤ ਨੂੰ ਵੀ ਵੀਡੀਓ ਬਣਾਈਆਂ ਹੋਈਆਂ ਨੇ।
ਹਾਂਜੀ,
ਉਹ ਪਤਾ ਕੀ ਹੋ ਜਾਂਦਾ, ਹਾਂ, ਆਪਣੇ ਲਵੇ ਉਦੋਂ ਫੋਨ ਵੀ ਹਨਾ ਦੂਜਾ ਹੁੰਦਾ ਸੀ ਐਂਡਰੋਇਡ, ਤੇ ਉਹ ਨਾ ਪਸੀਨਾ ਆ ਜਾਂਦਾ ਹੁੰਦਾ।
ਦਸ ਗਿਆਰਾਂ ਵਜੇ ਤੱਕ ਵੀ ਹਨਾ। ਹਾਂਜੀ ਹਾਂਜੀ
ਮੈਂ ਇਹਨਾਂ ਨੂੰ ਕਹਿੰਦਾ ਵੀ ਪਸੀਨਾ ਹਨਾ, ਉਹ ਕੀ ਹੁੰਦਾ ਜੇ ਅਸੀਂ ਮੰਨ ਲਓ ਏਸੀ ਚਲਾਉਂਦੇ ਤਾਂ ਉਹਦੇ ਵਿੱਚ ਆਵਾਜ਼ ਆਉਂਦੀ, ਭੈਣਾਂ ਕਮੈਂਟ ਕਰਨ ਲੱਗ ਜਾਂਦੀਆਂ ਵੀ ਤੁਸੀਂ ਪੱਖਾ ਬੰਦ ਕਰੋ, ਤੁਸੀਂ ਏਸੀ ਬੰਦ ਕਰੋ।
ਹਾਂਜੀ। ਮਾਈਕ ਨਹੀਂ ਸੀ ਅਰੇਂਜ ਕੀਤੇ ਉਦੋਂ ਅਸੀਂ ਨੇ।
ਹਾਂ, ਕਿਉਂਕਿ ਸਾਨੂੰ ਉਦੋਂ ਐਂ ਲੱਗਦਾ ਹੁੰਦਾ ਵੀ ਪਤਾ ਨਹੀਂ ਆਪਣਾ ਕੰਮ ਚੱਲੂ ਕਿ ਨਾ ਚੱਲੂ।
ਹਾਂਜੀ। ਹਮ, ਹਾਂਜੀ ਹਾਂਜੀ
ਹਰ ਇੱਕ ਨੂੰ ਹੀ ਹੁੰਦਾ, ਐਵੇਂ ਨਹੀਂ ਹੈਗਾ। ਹੁਣ ਆਪਾਂ ਹਨਾ ਕੋਈ ਨਵਾਂ ਕਿੱਤਾ ਉਹਦੇ ਉੱਤੇ ਪਹਿਲਾਂ ਹੀ ਹਨਾ ਮੰਨ ਲਓ ਪੰਜਾਹ ਹਜ਼ਾਰ ਰੁਪਈਆ, ਲੱਖ ਰੁਪਈਆ, ਦੋ ਲੱਖ ਹਨਾ, ਜਿੰਨਾ ਵੀ ਕਿਸੇ ਕੰਮ ਦੇ ਹਿਸਾਬ ਨਾਲ ਲਾਤਾ, ਤਾਂ ਉਹ ਐ ਨਹੀਂ ਹੈਗਾ ਵੀ ਆਪਾਂ ਨੂੰ ਕੰਮ ਵੀ ਪਾਸ ਹੋਵੇ ਨਾ ਹੋਵੇ।
ਹਾਂਜੀ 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 ਹਾਂਜੀ
ਤੁਸੀਂ ਕੋਈ ਵੀ ਕਿੱਤਾ ਉਹਦੇ ਵਿੱਚ ਪਹਿਲਾਂ ਸਟਰਗਲ ਕਰੋ, ਉਹਦੇ ਵਿੱਚ ਵੜੋ, ਦੇਖੋ ਕਿਵੇਂ ਹੈ ਵੀ ਕਾਮਯਾਬ ਕਰ ਲਾਂਗੇ।
ਹਮ,
ਜੇ ਤੁਹਾਨੂੰ ਲੱਗਦਾ ਤਾਂ ਪੈਸੇ ਲਾਉਣ ਤੋਂ ਝਿਜਕੋ ਨਾ। ਜਿੰਨਾ ਤੁਹਾਨੂੰ ਐਂ ਲੱਗਦਾ ਵੀ ਉਹ ਤੋਂ ਆਪਾਂ ਜਿਹੜੀ ਚੀਜ਼ ਤੋਂ ਕਿੱਤੇ ਤੋਂ ਕੰਮ ਲੈ ਸਕਦੇ ਹਾਂ, ਉਨਾ ਉਹਤੇ ਪੂਰਾ ਜੱਚ ਕੇ ਇਨਵੈਸਟ ਕਰੋ, ਉਨਾ ਹੀ ਤੁਹਾਨੂੰ ਵੱਧ ਮਿਲੂਗਾ।
ਹਾਂਜੀ ਹਮ।
ਹਾਂਜੀ
ਤੇ ਸਟਾਰਟਿੰਗ 'ਚ ਵੀ ਹਨਾ ਮੈਂ ਕੋਈ ਘਰੋਂ ਇਨਵੈਸਟਮੈਂਟ ਨਹੀਂ ਲਈ, ਕੋਈ ਵੀ ਪੈਸਾ ਹਨਾ ਨਹੀਂ ਲਿਆ, ਸਾਰਾ ਮਿਹਨਤ ਦੇ ਬਲ ਤੇ। ਜਿਵੇਂ ਸਟਾਰਟਿੰਗ 'ਚ ਮੈਂ ਪੇਂਟਿੰਗ ਦਾ ਕੰਮ ਬਹੁਤ ਜ਼ਿਆਦਾ ਕੀਤਾ ਜੀ, ਬਹੁਤ ਜ਼ਿਆਦਾ। ਰਾਤ ਨੂੰ ਇੱਕ ਇੱਕ ਵਜੇ ਤੱਕ ਵੀ ਮੈਂ ਪੇਂਟ ਕੀਤਾ ਹੋਇਆ। ਤਾਂ ਹਨਾ ਉਹ ਜਿਹੜੀ ਆ ਉਹਨਾਂ ਉਹ ਚੀਜ਼ ਦੀ ਜ਼ਿਆਦਾ ਸਪੋਰਟ ਮੈਨੂੰ ਮਿਲੀ। ਇੰਨਾ ਜਿਹੜਾ ਕੁਛ ਵੀ ਹੈ ਨਾ, ਇੱਕ ਇੱਕ ਰੁਪਏ ਦੀ ਚੀਜ਼ ਮੇਰੀ ਖੁਦ ਦੀ ਬਣਾਈ ਹੋਈ ਹੈ, ਹਰੇਕ ਚੀਜ਼ ਮੈਂ ਬੁਟੀਕ 'ਚ ਬਣਾਈ ਹੈ। ਇਹ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ।
ਹਾਂਜੀ, ਇਹ ਸੱਚੀ ਗੱਲ ਹੈ ਹਨਾ, ਇਹਨਾਂ ਨੇ ਮਿਹਨਤ ਦੇ ਨਾਲ ਆਪਣਾ ਸਾਰਾ ਤਾਮਜਾਮ ਆਪ ਬੁਣਿਆ ਹਨਾ, ਸਾਰੀਆਂ ਚੀਜ਼ਾਂ ਨੇ ਖੁਦ ਮਤਲਬ ਆਪ ਕਮਾਈ ਕਰਕੇ ਆਪਣੀਆਂ ਆਪ ਖਰੀਦੀਆਂ ਹੋਈਆਂ ਨੇ। ਪਰ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਉਹਦਾ ਸਕੂਨ ਵੀ ਵੱਧ ਹੁੰਦਾ।
ਹਾਂਜੀ
ਤੁਸੀਂ ਜੇ ਆਪ ਕੋਈ ਵੀ ਚੀਜ਼ ਖਰੀਦ ਕੇ ਉਹਨੂੰ ਨਾ ਵਰਤੋਂਗੇ, ਉਹ ਤੁਹਾਨੂੰ ਵਰਤਣ ਦਾ ਹੀ ਅਲੱਗ ਮਜ਼ਾ ਹੋਊਗਾ। ਬਾਕੀ ਅੱਜ ਦੇ ਤੁਹਾਨੂੰ ਹਨਾ ਕਲੈਕਸ਼ਨ ਦੇ ਬਾਹਲੇ ਸੋਹਣੇ ਸੂਟ ਨੇ ਜਿਹੜੇ, ਤੇ ਬਾਕੀ ਤੁਸੀਂ ਨਾ ਸ਼ਾਰਟ ਵੀਡੀਓ 'ਚ ਆਪਣੇ ਡਿਜ਼ਾਈਨ Instagram ਤੇ ਜੇ ਕੋਈ ਡਿਜ਼ਾਈਨ ਆਪਣਾ ਸੋਹਣਾ ਲੱਗਦਾ ਉਹ ਚੱਕ ਕੇ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਭੇਜ ਦਿਆ ਕਰੋ।
ਹਾਂਜੀ।
ਅੱਜ ਦੀ ਕਲੈਕਸ਼ਨ ਤੁਹਾਨੂੰ ਦਿਖਾਉਣੇ ਆ, ਇੱਕ ਤੋਂ ਇੱਕ ਸੋਹਣਾ ਸੂਟ ਹੈ। ਹਾਂਜੀ
ਬਹੁਤ ਪਿਆਰੀ ਜੀ ਕਲੈਕਸ਼ਨ ਰਹੂਗੀ ਜੀ ਅੱਜ ਦੀ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਟਿਸਟਾ ਬ੍ਰਾਂਡ ਦੇ ਰਹਿਣਗੇ ਜੀ ਅੱਜ ਦੇ ਸੂਟ, ਸਾਰੇ ਮੱਖਣ ਮਲਾਈ ਵਰਗੇ ਕੱਪੜੇ ਆ ਜੀ, ਸਾਰਾ ਬਟਰ ਕਾਟਨ ਸਟੱਫ ਰਹੂਗਾ, ਬਹੁਤ ਜ਼ਿਆਦਾ ਪਿਆਰਾ ਸਟੱਫ ਹੈ ਜੀ। ਇਹਦੇ ਨਾਲ ਬਾਟਮ ਆਊਗੀ ਜੀ, ਪਲੇਨ ਬਾਟਮ ਤੁਹਾਨੂੰ ਮਿਲੂਗੀ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਖੂਬਸੂਰਤ ਹੈ ਜਿਹੜਾ ਇਹਦਾ ਪ੍ਰਿੰਟ ਆਊਗਾ। ਅੱਗੇ ਨੈਕਸਟ ਪ੍ਰਿੰਟ ਹੈ ਜੀ ਇਹਦੇ ਵਿੱਚ ਬਲੈਕ ਐਂਡ ਵਾਈਟ, ਵਾਈਟ ਨਹੀਂ ਹੈਗਾ ਜੀ, ਆਫ ਵਾਈਟ ਪ੍ਰਿੰਟਿੰਗ ਹੈ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਜਿਹੜੀਆਂ ਭੈਣਾਂ ਆਪਣੇ ਹਨਾ ਫੋਰਨ ਤੋਂ ਨੇ, ਉਹ ਜ਼ਿਆਦਾਤਰ ਹਨਾ ਕਾਟਨ ਸਟੱਫ ਤੇ ਵੀ ਲਾਈਨਿੰਗ ਹੀ ਪਸੰਦ ਕਰਦੀਆਂ ਨੇ। ਤੁਸੀਂ ਲਾਈਨਿੰਗ ਲਗਵਾ ਸਕਦੇ ਹੋ ਕਾਟਨ ਸਟੱਫ ਤੇ। ਜੇ ਤੁਸੀਂ ਬਾਹਰ ਅੰਦਰ ਪਾਉਣ ਲਈ ਇੱਥੇ ਵਾਲੀਆਂ ਭੈਣਾਂ ਨੇ ਵੀ ਬਣਵਾਉਣਾ, ਲਾਈਨਿੰਗ ਲਾ ਸਕਦੀਆਂ ਨੇ, ਬਹੁਤ ਵਧੀਆ ਗ੍ਰੇਸ ਪੈਂਦੀ ਹੈ ਜੀ। ਬਾਕੀ ਜੇ ਵਿਦਆਊਟ ਲਾਈਨਿੰਗ ਸਟਿਚ ਕਰਾਉਂਗੇ, ਬਹੁਤ ਪਿਆਰਾ ਰਹਿਣ ਵਾਲਾ ਜੀ। ਇਹ ਸੂਟ ਐਵੇਂ ਦੇ ਨੇ ਜਿਵੇਂ ਹਨਾ ਆਪਾਂ ਕਿਤੇ ਵੀ ਜਾਣਾ ਹੁੰਦਾ ਹੈ, ਮਤਲਬ ਫਸਟ ਚੋਇਸ ਇਹਨਾਂ ਦੀ ਰਹਿੰਦੀ ਹੈ ਵੀ ਇਹ ਸੂਟ ਪਾਈਏ, ਆਰਾਮਦਾਇਕ ਰਹਿਣਗੇ, ਕੰਫਰਟੇਬਲ ਰਹਿਣਗੇ, ਐਵੇਂ ਦੇ ਸੂਟ ਨੇ। ਮੋਸਟਲੀ ਸਾਡੀ ਜਿਹੜੀ ਹਨਾ ਆਪਣੀ ਉਹ ਹੁੰਦੀ ਹੈ, ਆਪਾਂ ਪਹਿਲੀ ਇਹ ਗੱਲ ਹੀ ਰੱਖਦੇ ਹਾਂ ਵੀ ਸਾਰੇ ਜਿਹੜਾ ਸਟੱਫ ਹੈ ਉਹ ਕੰਫਰਟੇਬਲ ਹੋਵੇ ਤੇ ਜਿਹੜਾ ਹਨਾ ਬਿਲਕੁਲ ਵੀ ਜਿਵੇਂ ਲਾਂਬੇ ਵਾਲਾ ਕੰਮ ਨਾ ਹੋਵੇ, ਇਹ ਪਹਿਲਾਂ ਰੱਖਿਆ ਜਾਂਦਾ ਜੀ ਸਾਡੇ।
ਇਸ ਇਸ ਗੱਲ ਦਾ ਧਿਆਨ ਪਹਿਲਾਂ ਰੱਖਿਆ ਜਾਂਦਾ। ਪ੍ਰਿੰਟਿੰਗ ਤੁਸੀਂ ਚੈੱਕ ਕਰੋ ਜੀ।
ਤੇ ਬਾਕੀ ਮੈਂ ਵੀ ਹਨਾ ਇਹ ਗੱਲ ਕਹਿ ਨਾ ਵੀ ਜੇ ਕੋਈ ਵੀ ਆਪਣਾ ਹਨਾ ਕਲਾਇੰਟ ਨਾਰਾਜ਼ ਨਹੀਂ ਹੋਣਾ ਚਾਹੀਦਾ, ਬੇਸ਼ੱਕ ਉਹਨੂੰ ਕੰਮ ਨਹੀਂ ਪਸੰਦ ਆਇਆ, ਆਪਾਂ ਉਹਦੇ ਪੈਸੇ ਵੀ ਵਾਪਸ ਕਰ ਦਿੰਦੇ ਹਾਂ ਵੀ ਯਾਰ ਐਂ ਨਾ ਹੋਵੇ ਘੱਟੋ ਘੱਟ ਵੀ ਆਪਣੀ ਕੋਈ ਮਾੜੀ ਮੋਟੀ ਗੱਲ ਤੋਂ ਵੀ ਅਗਲਾ ਨਾਰਾਜ਼ ਹੋ ਜੇ।
ਹਾਂਜੀ, ਪ੍ਰਿੰਟਿੰਗ ਇਹਦੀ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਹੈ। ਮੈਚਿੰਗ ਇਹ ਵਾਲਾ ਰਹੂਗਾ ਜੀ, ਦੇਖੋ ਤੁਸੀਂ ਬਹੁਤ ਪਿਆਰੀ ਮੈਚਿੰਗ। ਤੁਸੀਂ ਮੈਚਿੰਗ ਆਪਣੀ ਚੋਇਸ ਦੀ ਵੀ ਲਵਾ ਸਕਦੇ ਹੋ ਜੇ ਲਗਵਾਉਣੀ ਹੈ। ਕਈ ਵਾਰ ਭੈਣਾਂ ਦੀ ਚੋਇਸ ਹੁੰਦੀ ਹੈ ਜੀ ਸਾਨੂੰ ਆਫ ਵਾਈਟ ਦੇ ਨਾ ਬਣਾ ਦਿਓ, ਕੋਈ ਨਹੀਂ ਕੋਸ਼ਿਸ਼ ਕਰਾਂਗੇ, ਜੇ ਬਣਾਈ ਗਈ ਤਾਂ ਜ਼ਰੂਰ ਬਣਵਾਵਾਂਗੇ ਜੀ। ਇਹ ਦੇਖੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਇਹਦੇ ਨਾਲ ਵੀ ਜਿਹੜੇ ਆ ਮਸਟਰਡ ਮੈਚਿੰਗ ਰਹੂਗੀ, ਇਹ ਵਾਲੀ ਇਹਦੀ ਮੈਚਿੰਗ ਹੈ ਜੀ। ਬਹੁਤ ਪਿਆਰਾ ਸੂਟ ਹੈ ਜੀ। ਸਟੱਫ ਦਾ ਕੋਈ ਉਲਾਂਭਾ ਨਹੀਂ ਆਉਣ ਵਾਲਾ ਜੀ, ਬਹੁਤ ਸੋਹਣਾ ਸਟੱਫ ਹੈ, ਬਹੁਤ ਹੀ ਸੌਫਟ ਸਟੱਫ ਹੈ, ਮੱਖਣ ਮਲਾਈ ਵਰਗਾ ਸਟੱਫ ਹੈ। ਇਹ ਦੇਖੋ, ਇਹ ਵੀ ਬਹੁਤ ਜ਼ਿਆਦਾ ਸੋਹਣਾ ਜਿਹੜਾ ਆ ਗਿਆ ਜੀ, ਬਹੁਤ ਹੀ ਸੋਹਣੀ ਜੀ ਪ੍ਰਿੰਟਿੰਗ ਆ। ਪੂਰਾ ਤੁਹਾਨੂੰ ਖੋਲ ਕੇ ਦਿਖਾਉਣੇ ਆ। ਇਹ ਦੇਖੋ ਕਿੰਨਾ ਸੋਹਣਾ ਪ੍ਰਿੰਟ ਆ, ਬਹੁਤ ਹੀ ਪਿਆਰਾ ਜਿਹਾ ਬਣੂ। ਬਾਕੀ ਸਾਰੇ ਤੁਹਾਨੂੰ ਸਾਡੀ ਡਿਜ਼ਾਈਨਿੰਗ ਦਾ ਪਤਾ, ਸਾਡੀ ਸਟਿਚਿੰਗ ਦਾ ਪਤਾ, ਜਿਹੜੀਆਂ ਭੈਣਾਂ ਸਟਿਚ ਕਰਵਾ ਰਹੀਆਂ ਨੇ ਉਹਨਾਂ ਨੂੰ ਸਾਡੇ ਡਿਜ਼ਾਈਨ ਬਹੁਤ ਪਸੰਦ ਆਉਂਦੇ ਨੇ ਜੀ। ਇਹ ਦੇਖੋ ਤੁਸੀਂ, ਸਾਰੇ ਡਿਜ਼ਾਈਨ ਸੋਬਰ ਜਿਹੇ ਹੁੰਦੇ ਨੇ, ਇਹ ਨਹੀਂ ਹੁੰਦਾ ਵੀ ਐਵੇਂ ਹਨਾ ਗਲੇ ਤੇ ਕੁਛ ਥੱਪਤਾ ਜਾਂ ਹਨਾ ਉਹ ਕਰਤਾ, ਲੇਸਿਸ ਵਗੈਰਾ ਐਵੇਂ ਲਾਤੀਆਂ। ਬਹੁਤ ਧਿਆਨ ਨਾਲ ਮੈਂ ਖੁਦ ਹਨਾ ਕਲਰ ਮਿਲਾ ਮਿਲਾ ਕੇ ਜਿਹੜਾ ਆਪਣੇ tailor ਨੂੰ ਲੇਸਿਸ ਦਿੰਨੀ ਆ, ਉਹ ਐਵੇਂ ਨਹੀਂ ਹੋਊਗਾ ਵੀ ਉਹ ਕਲਰ ਹੈ ਨਹੀਂ ਸੂਟ 'ਚ, ਐਵੇਂ ਉਹੀ ਹੋਰ ਤਰ੍ਹਾਂ ਦੀ ਲੇਸ ਲਾਤੀ। ਪੂਰਾ ਧਿਆਨ ਰੱਖਿਆ ਜਾਂਦਾ ਜੀ ਹਰੇਕ ਚੀਜ਼ ਦਾ, ਫਿਨਿਸ਼ਿੰਗ ਵਗੈਰਾ ਪ੍ਰੋਪਰ ਕੀਤੀ ਜਾਂਦੀ ਹੈ। ਦੁਪੱਟੇ ਵਗੈਰਾ ਤੁਸੀਂ ਇਹਨਾਂ ਨਾਲ ਰੈਡੀ ਕਰਾ ਸਕਦੇ ਹੋ, ਜੈਨੂਅਨ ਜਿਹੇ ਪ੍ਰਾਈਸ ਤੇ ਤੁਹਾਨੂੰ ਇਹਨਾਂ ਨਾਲ ਦੁਪੱਟੇ ਵੀ ਮਿਲ ਜਾਣਗੇ ਜੀ। ਇਹ ਦੇਖੋ ਤੁਸੀਂ ਪ੍ਰਿੰਟਿੰਗ, ਪ੍ਰਿੰਟਿੰਗ ਸਾਰੀ ਇੱਕ ਤੋਂ ਇੱਕ ਵੱਧ ਕੇ ਹੈ, ਬਹੁਤ ਹੀ ਜ਼ਿਆਦਾ ਖੂਬਸੂਰਤ ਪ੍ਰਿੰਟਿੰਗ ਲੈ ਕੇ ਆਇਆ। ਹਰ ਇੱਕ ਪ੍ਰਿੰਟ ਐਵੇਂ ਚੂਜ਼ ਕੀਤਾ ਜਾਂਦਾ ਹੈ, ਮਤਲਬ ਮੈਂ ਖੁਦ ਸੋਚਦੀ ਹੁੰਦੀ ਆ ਵੀ ਇਹ ਵੀ ਮੈਂ ਬਣਾ ਸਕਾਂ, ਇਹ ਵੀ ਮੈਂ ਬਣਾ ਸਕਾਂ ਪ੍ਰਿੰਟ, ਤਾਂ ਜਿਹੜਾ ਹਨਾ ਬਹੁਤ ਹੀ ਸੋਹਣੇ ਸੋਹਣੇ ਜਿਹੇ ਪ੍ਰਿੰਟ ਚੂਜ਼ ਕਰਦੇ ਹੁੰਦੇ ਆ। ਇਹ ਨਹੀਂ ਹੈਗਾ ਵੀ ਹਨਾ ਚਲੋ ਇਹ ਸੱਤ ਛੇ ਸੱਤ ਸੂਟ ਇਹ ਚੋਂ ਚੱਕ ਲੈਂਦੇ ਆ ਜੀ, ਇਹ ਚੋਂ ਚੱਕ ਲੈਂਦੇ ਆ। ਬਹੁਤ ਹੀ ਜ਼ਿਆਦਾ ਸਿਲੈਕਟਡ ਜੇ ਸੋਹਣੇ ਸੋਹਣੇ ਪੀਸ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਆ। ਇਹ ਵਾਲੀ ਇਹਦੇ ਨਾਲ ਬਾਟਮ ਆਊਗੀ ਜੀ ਸੇਮ ਕਲਰ ਦੀ, ਬੇਸ ਕਲਰ ਦੀਆਂ ਬਾਟਮਸ ਲਾਈਆਂ ਨੇ। ਇਹ ਬਹੁਤ ਹੀ ਪਿਆਰਾ ਕਲਰ ਹੈ ਜੀ, ਇਹ ਦੇਖੋ ਤੁਸੀਂ, ਬਹੁਤ ਹੀ ਸੋਹਣਾ ਕਲਰ ਹੈ ਜੀ। ਇਹਦੇ ਨਾਲ ਵੀ ਬੇਸ ਕਲਰ ਦੀ ਹੈ ਜਿਹੜੀ ਮੈਚਿੰਗ ਰਹੂਗੀ। ਇਹ ਰਾਣੀ ਕਲਰ ਆ ਗਿਆ ਜੀ, ਇਹ ਦੇਖੋ ਤੁਸੀਂ, ਜਿਹਦੇ ਨਾਲ ਤੁਸੀਂ ਦੁਪੱਟਾ ਵਗੈਰਾ ਰੈਡੀ ਕਰਾਉਂਗੇ, ਟਾਈ ਡਾਈ ਕਰਵਾਉਂਗੇ, ਬਹੁਤ ਹੀ ਸੋਹਣਾ ਬਣਨ ਵਾਲਾ ਹੈ ਜੀ। ਤੁਸੀਂ ਬੇਸ ਕਲਰ ਰਖਵਾ ਕੇ ਵਿੱਚ ਕੋਈ ਵੀ ਹਨਾ ਡਿਜ਼ਾਈਨ ਪਵਾ ਸਕਦੇ ਹੋ, ਜਿਹੜਾ ਇਹਦਾ ਸਕਿਨ ਕਲਰ ਦਾ ਜਾਂ ਸਕਿਨ ਬੇਸ ਰਖਾ ਕੇ ਰਾਣੀ ਕਲਰ ਦਾ ਵੀ ਪਵਾ ਸਕਦੇ ਹੋ। ਕੋਈ ਇਹ ਭੜਕੀਲਾ ਜਾਂ ਰਾਣੀ ਨਹੀਂ ਹੈਗਾ ਜੀ, ਮਜੰਟਾ ਕਲਰ ਆ ਗਿਆ, ਦੇਖੋ ਤੁਸੀਂ, ਜਿਹੜੇ ਆਪਾਂ ਨੂੰ ਕੈਮਰੇ 'ਚ ਸ਼ੋ ਹੋ ਰਹੇ ਨੇ ਕਲਰ ਤੁਹਾਨੂੰ ਸੇਮ ਹੀ ਮਿਲਣਗੇ। ਇਹ ਦੇਖੋ, ਇਹ ਆਪਾਂ ਜਿਹੜਾ ਨੀਚੇ ਆਪਾਂ ਯੈਲੋ ਕਲਰ ਦਾ ਸੂਟ ਦਿਖਾਇਆ ਨਾ, ਉਹਦੇ ਨਾਲ ਦੀ ਪ੍ਰਿੰਟਿੰਗ ਆ ਗਈ ਜੀ ਇਹ ਵੀ। ਇਹਦੇ ਨਾਲ ਪਰਪਲ ਕਲਰ ਦੀ ਜਿਹੜੀ ਬਾਟਮ ਆ। ਬਾਕੀ ਡਿਜ਼ਾਈਨਿੰਗ ਤੁਹਾਨੂੰ ਹਟ ਕੇ ਕੁਝ ਹਨਾ ਯੂਨੀਕ ਜਿਹਾ ਕਰਕੇ ਦਵਾਂਗੇ ਸਟਿਚਿੰਗ ਡਿਜ਼ਾਈਨ। ਇਹ ਦੇਖੋ, ਬਹੁਤ ਪਿਆਰਾ ਬਣਨ ਵਾਲਾ ਹੈ। ਬਾਕੀ ਇਹਨਾਂ ਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਇਆ, ਪਲੀਜ਼ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰਿਓ ਜੀ ਸਾਨੂੰ। ਬਹੁਤ ਹੀ ਸੋਹਣੇ ਸੋਹਣੇ ਜਿਹੇ ਸੂਟ ਤੁਹਾਡੇ ਲਈ ਅਸੀਂ ਲੈ ਕੇ ਆਉਂਦੇ ਰਹਿੰਦੇ ਹਾਂ। ਵੀਡੀਓ ਪਸੰਦ ਆਉਂਦੀ ਹੈ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ।
ਤੇ ਬਾਕੀ ਹਨਾ ਜਿੰਨਾ ਭੈਣਾਂ ਨੇ ਵੀ ਮੰਨ ਲਓ ਕੋਈ ਜਿਵੇਂ ਪਹਿਲਾਂ ਕੋਈ ਹਨਾ ਸੂਟ ਚਾਹੀਦਾ ਤਾਂ WhatsApp ਦੇ ਵਿੱਚ ਆਪਾਂ ਉਹਦੀਆਂ ਫੋਟੋਆਂ ਪਹਿਲਾਂ ਪਾ ਦਿੰਦੇ ਹਾਂ ਤੇ ਵੀਡੀਓ ਕਈ ਵਾਰ ਸਾਡੇ ਤੋਂ ਲੇਟ ਹੋ ਜਾਂਦੀ ਹੈ, ਤੁਸੀਂ WhatsApp group ਦੇ ਵਿੱਚ ਐਡ ਹੋ ਸਕਦੇ ਹੋ। ਧੰਨਵਾਦ ਜੀ ਸਾਰੀਆਂ ਭੈਣਾਂ ਦਾ ਵੀਡੀਓ ਦੇਖਣ ਲਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।